ਹਾਂਜੀ ਬਾਈ, ਅੱਜ ਅਸੀਂ ਫੂਕਣ ਜਾ ਰਹੇ ਹਾਂ ਗੁੱਡੀ। ਜਿਵੇਂ ਸਭ ਨੂੰ ਪਤਾ ਹੀ ਆ ਕਿ ਇਹ ਬਹੁਤ ਪੁਰਾਣਾ ਰਿਵਾਜ ਆ ਤੇ ਮੀਂਹ ਪਵਾਉਣ ਲਈ ਇੱਕ ਨਾ ਰੱਬ ਅੱਗੇ ਆਪਾਂ ਇਕੱਠੇ ਹੋ ਕੇ ਅਰਦਾਸ ਕਰਦੇ ਆ। ਪਰ ਹੁਣ ਜ਼ਮਾਨੇ ਦੇ ਚੇਂਜ ਹੋਣ ਨਾਲ ਨਾਲ ਸਾਰੇ ਰੀਤੀ ਰਿਵਾਜ ਵੀ ਖਤਮ ਹੋ ਗਏ ਆ, ਪਰ ਸਾਡੇ ਪਿੰਡ ਦੇ ਫੇਰ ਵੀ ਕੁਝ ਸੂਝਵਾਨ ਬੰਦਿਆਂ ਨੇ ਇਹ ਰੀਤੀ ਰਿਵਾਜ ਨੂੰ ਮੁੜ ਦੁਹਰਾਉਣ ਦੀ ਮਤਲਬ ਵਧੀਆ ਇੱਕ ਕੋਸ਼ਿਸ਼, ਹਿੰਮਤ ਕੀਤੀ ਆ। ਇਹ ਹੈਗੀ ਬਾਈ ਸਾਡੇ ਪਿੰਡ ਮੀਆਂਪੁਰ, ਜੋ ਕਿ ਜ਼ਿਲ੍ਹਾ ਰੋਪੜ ਵਿੱਚ ਪੈਂਦਾ। ਸਾਰੀ ਵੀਡੀਓ ਉੱਥੋਂ ਦੀ ਆ ਤੇ ਆਜੋ ਤੁਹਾਨੂੰ ਦਿਖਾਉਣੇ ਆਪਾਂ ਸਟਾਰਟਿੰਗ ਤੋਂ। ਤੇ ਹਾਂਜੀ, ਦੇਖੋ ਸਾਡੇ ਬਜ਼ੁਰਗ ਅੰਕਲ, ਵੀਰ ਭਰਾ ਸਾਰੇ ਬੈਠੇ ਨੇ ਤੇ ਉਧਰ ਸਾਡੀ ਬੀਬੀਆਂ ਭੈਣਾਂ ਵੱਲੋਂ ਮਤਲਬ ਪੂਰਾ ਗੁੱਡੀ ਦਾ ਹਾਰ ਸ਼ਿੰਗਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ ਤੇ ਤੁਹਾਨੂੰ ਦਿਖਾਉਂਦੇ ਆ ਪੂਰਾ ਲਾਈਵ ਨਾਲ ਦੀ ਨਾਲ। ਦੇਖੋ ਬਾਈ, ਪੂਰਾ ਗੁੱਡੀ ਦੀ ਸਜਾਵਟ ਹੋ ਰਹੀ ਆ। ਤੇ ਲੋ ਜੀ, ਗੁੱਡੀ ਦੇ ਪੂਰੇ ਲਿਪਸਟਿਕ ਲਪੁਸਟਿਕ, ਹਾਰ ਸ਼ਿੰਗਾਰ, ਪੂਰਾ ਮੇਕਅਪ ਹੋ ਰਿਹਾ ਤੇ ਬਿੰਦੀ ਵੀ ਲਾ ਦਿੱਤੀ ਗਈ ਬਾਈ। ਪਰ ਇਹਨੂੰ ਵਿਚਾਰੀ ਨੂੰ ਕੀ ਪਤਾ ਕਿ ਅੱਜ ਇਹਦੀ ਹੈ ਤਾਂ ਮੌਤ ਹੀ ਆ। ਚਲੋ ਕੋਈ ਗੱਲ ਨਹੀਂ, ਆਜੋ ਦੇਖਦੇ ਆ ਅੱਗੇ। ਤੇ ਲੋ ਜੀ, ਸਾਡੇ ਪਿੰਡ ਦੇ ਬੜੇ ਸੂਝਵਾਨ ਅੰਕਲ ਜੱਸਾ ਅੰਕਲ ਕਰ ਰਹੇ ਨੇ ਗੁੱਡੀ ਦੇ ਅੰਤਮ ਯਾਤਰਾ ਦੀ ਤਿਆਰੀ, ਮਤਲਬ ਅਰਥੀ ਰੈਡੀ ਕਰ ਰਹੇ ਨੇ। ਨਾਲ ਦੀ ਨਾਲ ਗੁੱਡੀ ਦਾ ਹਾਰ ਸ਼ਿੰਗਾਰ ਪੂਰਾ ਹੋ ਰਿਹਾ ਬਾਈ। ਦੇਖੋ, ਪੂਰੀ ਮਿਹਨਤ ਨਾਲ ਮਤਲਬ ਵਧੀਆ ਤਿਆਰ ਕੀਤੀ ਗਈ ਬਾਈ ਸਾਡੀ ਗੁੱਡੀ। ਤੁਹਾਨੂੰ ਦਿਖਾਉਣੇ ਐਂਡ 'ਚ ਪੂਰੀ ਪ੍ਰੋਪਰ ਜਦੋਂ ਆਪਣੀ ਰੈਡੀ ਤਿਆਰ ਹੋ ਜੂਗੀ। ਤੇ ਲੋ ਜੀ, ਸਾਡੀਆਂ ਬੀਬੀਆਂ ਭੈਣਾਂ ਵੱਲੋਂ ਗੁੱਡੀ ਨੂੰ ਪੂਰੀ ਮਿਹਨਤ ਮਤਲਬ ਤਰੀਕੇ ਨਾਲ, ਜਿਵੇਂ ਆਪਾਂ ਪਾਰਲਰ 'ਚ ਨਹੀਂ ਤਿਆਰ ਕਰਦੇ ਹੁੰਦੇ, ਬਹੁਤ ਵਧੀਆ ਤੇ ਤਿਆਰ ਕੀਤੀ ਬਾਈ। ਦੇਖ ਲਓ, ਲਹਿੰਗਾ ਲੂੰਗਾ ਪਾ ਕੇ ਪੂਰਾ ਤੇ ਬਾਹਲੀ ਸੋਹਣੀ ਲੱਗਦੀ ਯਾਰ ਹਨਾ। ਤੇ ਦੇਖੋ ਅੰਕਲ ਜੀ ਵੱਲੋਂ ਬਾਈ ਅਰਥੀ ਤੇ ਵੀ ਪੂਰੀ ਮਿਹਨਤ ਲਾਈ ਗਈ ਆ, ਅਰਥੀ ਵੀ ਪੂਰੀ ਰੈਡੀ ਆ। ਤੇ ਲੋ ਜੀ, ਸਾਰੇ ਧਰਾ ਰਹੇ ਨੇ ਗੁੱਡੀ ਨਾਲ ਕੱਲੇ ਕੱਲੇ ਕਰਕੇ ਫੋਟੋਆਂ, ਦੇਖੋ। ਤੇ ਲੋ ਜੀ, ਸਾਡੀ ਪਿਆਰੀ ਗੁੱਡੀ ਦਾ ਆ ਗਿਆ ਅੰਤਿਮ ਸਮਾਂ। ਡੈਡੀ ਔਰ ਅੰਕਲ ਜੀ ਨੇ ਚੱਕ ਕੇ ਪਾਈ ਗੁੱਡੀ ਅਰਥੀ ਤੇ। ਤੇ ਦੇਖੋ, ਤੇ ਆ ਦੇਖੋ ਜੀ, ਲੈ ਕੇ ਚੱਲੇ ਆ ਗੁੱਡੀ ਦੀ ਅਰਥੀ ਨੂੰ ਨਾਲ ਨਾਲ। ਤੇ ਬੀਬੀਆਂ ਭੈਣਾਂ ਦਾ ਵੀ ਦੇਖੋ ਜੀ ਪਿੱਛੇ ਪੂਰਾ ਇਕੱਠ ਆ ਰਿਹਾ ਏ। ਤੇ ਬਾਈ ਦੇਖੋ ਕਿਵੇਂ ਸਾਰਿਆਂ ਦੇ ਮੂੰਹ ਨਿਰਾਸ਼ਾ ਨਾਲ ਭਰੇ ਹੋਏ ਨੇ, ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੈ। ਤੇ ਪਿੱਛੇ ਅੰਕਲ ਜੀ ਵੀ ਗੁੱਡੀ ਦਾ ਬਾਲਣ ਲੈ ਕੇ ਆ ਰਹੇ ਨੇ। ਤੇ ਦੇਖੋ ਅਸੀਂ ਆਪਣੇ ਪਿੰਡ ਮੀਆਂਪੁਰ ਦੇ ਬਾਜ਼ਾਰ ਵਿੱਚੋਂ ਹੀ ਲੰਘ ਰਹੇ ਹਾਂ ਤੇ ਦੇਖੋ ਜੀ ਕਿੰਨਾ ਇਕੱਠ ਹੋਇਆ ਪਿਆ। ਲੋ ਜੀ, ਗੁੱਡੀ ਫੂਕਣ ਦੀ ਪੂਰੀ ਪੂਰੀ ਤਿਆਰੀ ਬਣ ਚੁੱਕੀ ਹੈ। ਸਾਰੇ ਇੱਕ ਸਾਈਡ ਬੰਦੇ, ਇੱਕ ਸਾਈਡ ਆਪਣੀਆਂ ਮਾਵਾਂ ਭੈਣਾਂ ਖੜੀਆਂ ਨੇ ਤੇ ਅੰਕਲ ਜੀ ਨੂੰ ਦੇਖੋ ਕਿੰਨਾ ਜ਼ਿਆਦਾ ਦੁੱਖ ਆ ਨਾ, ਦਰਦ।
ਮੈਂ ਤਾਂ ਹੁਣੇ ਹੀ ਤੈਨੂੰ ਹਜੇ ਇਹ ਤਾਂ ਗੱਲਬਾਤ ਸ਼ੁਰੂ
ਮਰ ਗਈ ਹਾਏ। ਮੈਂ ਵੀ ਕਰਨ ਵਾਲੀ ਸੀ। ਹਾਏ ਹਾਏ, ਕਰੋ ਭਗਵੰਤ ਮਾਨ ਦੇ ਤੇਰੇ ਸਹੁਰਿਆਂ ਨੇ ਤੇਰਾ ਅੰਤ ਹੀ ਲੈ ਲਿਆ ਨੀ।
ਕਰਦੀ ਮਰ ਗਈ। ਨੀ ਤੂੰ ਪ੍ਰਧਾਨ ਪ੍ਰਧਾਨ ਕਰਦੀ ਮਰ ਗਈ ਨੀ ਗੁੱਡੀਏ। ਪੁੱਟਾਂਗੇ ਉਹ ਤਾਂ ਰੋਕ ਕੇ ਪੁੱਟਾਂਗੇ ਆਪਾਂ। ਹਾਏ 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 ਹਾਏ, ਕਾਨੀ ਲੱਗ ਕਾਨੀ।
ਲੋ ਜੀ, ਗੁੱਡੀ ਦੀ ਅੰਤਿਮ ਚਿਥਾ ਜਗ ਰਹੀ ਹੈ ਤੇ ਸਾਰੇ ਪਿੰਡ ਦੇ ਬਾਈ ਚੱਲੇ ਆਪਦੋ ਆਪਦੇ ਘਰ ਦੀ। ਵੈਸੇ ਲੰਗਰ ਦਾ ਵੀ ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਵੀਰਾਂ ਨੇ, ਪਾਣੀ ਠੰਡਾ ਨਾਲ ਮਿੱਠੇ ਚੌਲ। ਤੇ ਹਾਂਜੀ, ਵਾਹਿਗੁਰੂ ਸੁੱਖ ਰੱਖੇ। ਜਾ ਰਹੇ ਆ ਆਪੋ ਆਪਣੇ ਘਰੇ ਸਾਰੇ। ਤੇ ਬਾਕੀ ਬਾਈ ਗੁੱਡੀ ਵੀ ਹੁਣ ਫੂਕਤੀ ਆ, ਦੇਖਦੇ ਆ ਹੁਣ ਮੀਂਹ ਰੱਬ ਨੂੰ ਪਾਉਣਾ ਚਾਹੀਦਾ ਹੈ ਜੀ। ਠੀਕ ਹੈ, ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰ ਦਿਓ। ਠੀਕ ਹੈ, ਓਕੇ ਜੀ, ਬਾਏ, ਟਾਟਾ।